ਹਿਮਾਚਲ ਤੇ ਪੰਜਾਬ ਦੀ ਯਾਰੀ ਬੜੀ ਪੁਰਾਣੀ ਹੈ, ਪਰ ਇਸ ਯਾਰੀ ਦੇ ਵਿੱਚ ਐਂ ਲੱਗਦਾ ਫਿੱਕ ਪੈਣੀ ਸ਼ੁਰੂ ਹੋ ਗਈ ਹੈ। ਦੋ ਖਬਰਾਂ ਤੁਹਾਡੇ ਨਾਲ ਜ਼ਿਕਰ ਕਰਨੀਆਂ ਚਾਹੁੰਦਾ, ਉਹਨਾਂ ਬਾਰੇ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਦੋ ਖਬਰਾਂ ਇਹ ਨੇ ਕਿ ਪਹਿਲਾਂ ਤਾਂ ਚੰਦਰ ਸ਼ੇਖਰ ਠਾਕੁਰ ਜਿਹੜੇ ਕਾਂਗਰਸ ਦੇ MLA ਨੇ ਹਿਮਾਚਲ ਪ੍ਰਦੇਸ਼ ਦੇ, ਉਹ ਇੱਕ ਥਾਂ ਦੇ ਉੱਤੇ ਪੰਜਾਬ ਉੱਤੇ ਇਲਜ਼ਾਮ ਲਾਉਂਦੇ ਆ, ਕਹਿੰਦੇ ਕਿ ਪੰਜਾਬ ਵੱਲੋਂ ਬੜਾ ਨਸ਼ਾ ਹਿਮਾਚਲ ਪ੍ਰਦੇਸ਼ ਦੇ ਵਿੱਚ ਆ ਰਿਹਾ। ਹਿਮਾਚਲ ਦੇ ਵਿੱਚ ਕਹਿੰਦੇ ਹਰ ਹਫਤੇ ਇੱਕ ਜਾਂ ਦੋ ਨੌਜਵਾਨ ਨਸ਼ੇ ਦੀ ਚਪੇਟ 'ਚ ਮਾਰੇ ਜਾ ਰਹੇ ਨੇ ਤੇ ਉਹਦਾ ਕਾਰਨ ਪੰਜਾਬ ਦੱਸਿਆ। ਉਸ ਤੋਂ ਬਾਅਦ ਇੱਕ ਦੂਜੀ ਖਬਰ ਲੱਗੀ ਕਿ ਹਿਮਾਚਲ ਸਰਕਾਰ ਸਿਧਾਂਤਕ ਖੇਤੀ ਨੂੰ, ਭੰਗ ਦੀ ਸਿਧਾਂਤਕ ਖੇਤੀ ਨੂੰ ਮਨਜ਼ੂਰੀ ਦਿੰਦੀ ਹੈ। ਹੁਣ ਇਹ ਦੋ ਖਬਰਾਂ ਮੁਖ਼ਤਲਿਫ ਸਮੇਂ ਦੇ ਉੱਤੇ ਲੱਗੀਆਂ, ਇਹ ਆਪਣੇ ਆਪ ਦੇ ਵਿੱਚ ਜ਼ਾਹਿਰ ਕਰ ਰਹੀਆਂ ਕਿ ਕਹਿਣਾ ਕੀ ਚਾਹ ਰਹੇ ਹਾਂ ਅਸਲ। ਇਸ ਸਾਰੀ ਚੀਜ਼ ਬਾਰੇ ਡਾਕਟਰ ਸੁਰਿੰਦਰਪਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਅੱਜ ਦਾ ਮੁੱਦਾ ਆਮ ਤੌਰ ਤੇ ਸਾਡੇ ਵਿਚਾਰੇ ਜਾਣ ਵਾਲੇ ਮੁੱਦਿਆਂ ਤੋਂ ਵੱਖਰਾ ਹੈ ਔਰ ਮਹੱਤਵਪੂਰਨ ਜ਼ਿਆਦਾ ਹੈ, ਕਿਉਂਕਿ ਪੰਜਾਬ ਤੇ ਨਸ਼ਾ ਵੇਚਣ ਦੇ, ਨਸ਼ਾ ਸਮਗਲ ਕਰਨ ਦੇ ਇਲਜ਼ਾਮ ਲੱਗਦੇ ਪਏ ਨੇ। ਕਿਸ ਤਰ੍ਹਾਂ ਦੇਖ ਰਹੇ ਹੋ?
ਸਾਹਿਬ ਸਿੰਘ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਦੀ ਭੂਗੋਲਿਕ ਸਥਿਤੀ ਨੂੰ ਦੇਖੋ। ਅਸੀਂ ਬਾਰਡਰ ਸਟੇਟ ਆ, ਬਾਰਡਰ ਸਟੇਟ 553 ਕਿਲੋਮੀਟਰ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ। ਉਹ ਅਟਾਰੀ ਤੋਂ ਸ਼ੁਰੂ ਹੋ ਜਾਓ, ਫਿਰੋਜ਼ਪੁਰ, ਸਾਰਾ ਡੇਰਾ ਬਾਬਾ ਨਾਨਕ ਤੋਂ ਅੱਗੇ ਤੱਕ, ਗੁਰਦਾਸਪੁਰ, ਪਠਾਨਕੋਟ, ਬੰਬਿਆਲ ਤੋਂ ਹੁੰਦੇ ਹੋਏ ਸਾਰਾ ਅਸੀਂ ਉਸ ਪਾਕਿਸਤਾਨ ਦੀ ਸਰਹੱਦ 'ਤੇ ਆ। ਪਹਿਲੀ ਗੱਲ ਤਾਂ ਇਹ ਹੈ ਕਿ ਉਸ ਤੋਂ ਬਾਅਦ ਸ਼ੁਰੂ ਹੋ ਜਾਂਦਾ ਮਾਲਵਾ ਤੇ ਫਿਰ ਇੱਧਰ ਦੁਆਬਾ ਤੇ ਮਾਝਾ। ਤੁਸੀਂ ਮੈਨੂੰ ਇੱਕ ਜਗ੍ਹਾ ਵੀ ਦਿਖਾ ਦਿਓ ਜਿੱਥੇ ਪੰਜਾਬ ਦੇ ਵਿੱਚ ਡਰੱਗ ਪੈਦਾ ਹੁੰਦੀ ਹੋਵੇ, ਕੋਈ ਪੰਜਾਬ 'ਚ ਅਫੀਮ ਦੀ ਖੇਤੀ ਹੁੰਦੀ ਹੋਵੇ, ਪੰਜਾਬ 'ਚ ਕੋਈ ਕੈਮੀਕਲ ਦੀਆਂ ਫੈਕਟਰੀਆਂ ਲੱਗੀਆਂ ਹੋਣ ਡਰੱਗ ਦੀਆਂ, ਪੰਜਾਬ ਦੇ ਵਿੱਚ ਕੁਛ ਐਨਾਲਿਸਿਸ ਹੋ ਕੇ ਜਾਂ ਆਪਾਂ ਕਹੀਏ ਓਪੀਅਮ ਤੋਂ ਆਪਾਂ ਕੁਛ ਡੈਰੀਵੇਟਿਵ ਜਾਂ ਡੈਕਸਟਰੋ ਪ੍ਰੋਕਸੀਫਿਨੋਨ ਬਣਾ ਰਹੇ ਹਾਂ, ਕੁਛ ਸਾਲਟ ਬਣਾ ਰਹੇ ਹਾਂ, ਕੁਛ ਨਹੀਂ ਹੈਗਾ। ਜੇ ਕੋਈ ਮੈਡੀਸਨ ਦੀਆਂ ਡਰੱਗਜ਼ ਹੈ ਜਾਂ ਐਫੀਡਰਿਨ ਹੈ ਜਾਂ ਹੋਰ ਹੈ, ਉਹ ਦਵਾਈਆਂ ਦੀਆਂ ਫੈਕਟਰੀਆਂ ਨੂੰ ਆਉਂਦੀਆਂ ਤੇ ਉਹ ਵੀ ਤੁਸੀਂ ਦੇਖਿਆ ਕਿ ਉਹ ਪੰਜਾਬ ਤੋਂ ਬਾਹਰਲੀਆਂ ਫੈਕਟਰੀਆਂ ਦੀ ਸਪਲਾਈ ਹੈ ਤੇ ਪੰਜਾਬ ਦੇ ਵਿੱਚ ਉਹ ਸਿਰਫ ਤੇ ਸਿਰਫ ਵਿਕਣ ਲਈ ਆਉਂਦੀ ਮੈਡੀਸਨ। ਕੋਈ ਮੈਡੀਸਨ ਦੀ ਫਰਮ ਦੱਸ ਦਿਓ ਜਿਹੜੀ ਪੰਜਾਬ ਦੇ ਵਿੱਚ ਲੱਗੀ ਹੋਵੇ, ਨਸ਼ਾ ਬਣਾਉਂਦੀ ਹੋਵੇ। ਇਹ ਪੰਜਾਬ ਨੂੰ ਨਾ ਸਾਰਿਆਂ ਨੇ ਰਲ ਕੇ ਬਦਨਾਮ ਕੀਤਾ ਹੋਇਆ। ਬੇਸਿਕ ਗੱਲ ਕੀ ਹੈ, ਸਾਨੂੰ ਪਾਕਿਸਤਾਨ ਤੋਂ ਡਰੱਗ ਜਿਹੜੀ ਆ ਉਹ ਇੱਥੇ ਸੁੱਟੀ ਜਾਂਦੀ ਹੈ। ਚਲੋ ਉਹਨਾਂ ਦੀਆਂ ISI ਦਾ ਇੱਕ ਆਪਣਾ ਮਿਸ਼ਨ ਹੁੰਦਾ ਕਿ ਉਹਨਾਂ ਨੂੰ ਨਾਰਕੋ ਟੈਰਰਿਜ਼ਮ ਨੂੰ ਵਧਾਵਾ ਦੇਣਾ ਹੁੰਦਾ। ਨਾਰਕੋ ਟੈਰਰਿਜ਼ਮ ਇਹ ਹੁੰਦਾ ਕਿ ਨਾਰਕੋਟਿਕਸ ਦੇ ਪੈਸੇ ਦਾ ਉਹ ਇਸਤੇਮਾਲ ਕਰਕੇ ਮੁਨਾਫਾ ਕਮਾਉਂਦੇ ਨੇ ਤੇ ਉਸ ਪੈਸੇ ਦੇ ਨਾਲ ਉਹ ਹਥਿਆਰ ਖਰੀਦਦੇ ਨੇ। ਤੇ ਇਹ ਬਾਰਡਰ ਦੀ ਸਟੇਟ ਦੀ ਜਿਹੜੀ ਸਰਹੱਦ ਹੈ, ਇਹਦੀ ਜ਼ਿੰਮੇਵਾਰੀ ਸੀਮਾ ਸੁਰੱਖਿਆ ਬਲ ਦੇ ਕੋਲ ਹੈ, ਬਾਰਡਰ ਸਿਕਿਉਰਿਟੀ ਫੋਰਸ ਕੋਲ ਹੈ। ਤੇ ਤੁਸੀਂ ਮੈਨੂੰ ਇਹ ਦੱਸੋ, ਜੇ ਉੱਥੋਂ ਡਰੱਗ ਆਉਂਦੀ ਹੈ ਤੇ ਇਹਦੇ 'ਚ ਪੰਜਾਬ ਦਾ ਕੀ ਕਸੂਰ ਹੈ? ਇਹਦੇ 'ਚ ਕਹਿਣ ਨਾ ਕਿ ਹਿੰਦੁਸਤਾਨ ਦੀ ਹਕੂਮਤ ਦਾ ਕਸੂਰ ਹੈ ਵੀ ਪੰਜਾਬ ਦੇ ਵਿੱਚ ਡਰੱਗ ਆਈ ਕਿੱਦਾਂ। ਪੰਜਾਬ 'ਚ ਤਾਂ ਪੈਦਾ ਹੀ ਨਹੀਂ ਹੁੰਦੀ, ਪੰਜਾਬ 'ਚ ਤਾਂ ਅਫੀਮ ਦੀ ਖੇਤੀ ਨਹੀਂ ਹੈਗੀ।
ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ ਹੈ ਨਹੀਂ ਗੀ ਤੇ ਭੰਗ ਦੀ ਖੇਤੀ ਨੂੰ ਇੱਥੇ ਤੱਕ ਨਹੀਂ ਹਜੇ ਤੱਕ ਮਿਲੀ, ਇੱਥੇ ਡੋਡਿਆਂ ਦੀ ਖੇਤੀ ਨੂੰ ਨਹੀਂ ਮਿਲੀ, ਕਿੰਨਾ ਰੌਲਾ ਪੈ ਹਟਿਆ। ਸਾਰੀ ਜਿਹੜੀ ਚੂਰਾ ਪੋਸਤ ਆ ਮੱਧ ਪ੍ਰਦੇਸ਼ ਤੋਂ ਆਉਂਦੀ ਆ, ਪੰਜਾਬ ਦੇ ਵਿੱਚ ਕਿੰਨੇ ਟਰੱਕ ਫੜੇ ਜਾਂਦੇ ਆ, ਠੀਕ ਹੈ ਨਾ? ਡੋਡੇ ਉੱਥੋਂ ਆਉਂਦੇ ਆ, ਅਫੀਮ ਸਾਰੀ ਜਿਹੜੀ ਆ ਮੱਧ ਪ੍ਰਦੇਸ਼ ਵੱਲੋਂ ਆਉਂਦੀ ਆ, ਹਥਿਆਰ ਮੱਧ ਪ੍ਰਦੇਸ਼ ਵੱਲੋਂ ਆਉਂਦੇ ਆ, ਬਦਨਾਮ ਪੰਜਾਬੀ ਹੋ ਜਾਂਦਾ। ਪਹਿਲੀ ਲਾਈਨ ਆ। ਹਿਮਾਚਲ ਦੇ ਜੇ MLA ਨੇ ਕਿਹਾ, ਮੈਂ ਇੱਕ ਉਹਨਾਂ ਨੂੰ ਸਲਾਹ ਦੇਣ ਲੱਗਾ ਤੁਹਾਡੇ ਪਲੇਟਫਾਰਮ ਤੋਂ ਕਿ ਉਹ 2022 ਤੋਂ 2024 ਦੇ ਵਿੱਚ ਇੱਕ ਸੰਸਥਾ ਨੇ ਹਿਮਾਚਲ ਦਾ ਸਰਵੇ ਕਰਾਇਆ, 204 ਸਕੂਲਾਂ ਦੇ ਵਿੱਚ ਸਰਵੇ ਕੀਤਾ ਗਿਆ। ਡਾਕਟਰ ਗੌਰਵ ਸੇਠ ਉਹਦੀ ਟੀਮ ਦਾ ਸਰਵੇ ਸੀਗਾ, ਇੱਕ ਸੰਸਥਾ ਉੱਥੇ ਵੈਲਫੇਅਰ ਦੀ ਸੰਸਥਾ, ਉਹਨੇ ਸਰਵੇ 2 ਸਾਲ ਲਾਇਆ ਪੂਰੇ। 204 ਸਕੂਲਾਂ 'ਚ ਸਰਵੇ ਕੀਤਾ ਤੇ ਕਰੀਬ 7540 ਬੱਚੇ ਜਿਹੜੇ ਆ ਸਕੂਲਾਂ ਦੇ ਉਹ ਅਡਿਕਟ ਪਾਏ ਗਏ, ਡਰੱਗ ਅਡਿਕਟ। ਇੱਕ ਸੈਂਪਲ ਲੈ ਕੇ ਉਹਨਾਂ ਨੇ ਸਭ 7540 ਬੱਚੇ ਡਰੱਗ ਐਡਿਕਟ ਪਾਏ ਗਏ, ਜਿਹਦੇ 'ਚ 3730 ਕੁੜੀਆਂ ਵੀ ਸ਼ਾਮਲ ਸਨ। ਤੇ ਤੁਹਾਨੂੰ ਅੱਜ ਮੈਂ ਗੱਲ ਹੈਰਾਨੀ ਵਾਲੀ ਦੱਸਣ ਲੱਗਾ, 10% ਬੱਚੇ ਇਹੋ ਜਿਹੇ ਸੀਗੇ ਜਿਹੜੇ ਮੈਡੀਸਨਲ ਨਸ਼ਾ ਲੈਂਦੇ ਸੀਗੇ ਸਕੂਲਾਂ ਦੇ, ਜਿਹੜੇ ਸਰਿੰਜ ਦੇ ਨਾਲ ਇੰਜੈਕਸ਼ਨ ਲਾਉਂਦੇ। ਤੇ ਇਹ 'ਚ ਪੰਜਾਬ ਕਿੱਥੋਂ ਆ ਗਿਆ? ਮੈਡੀਸਨ ਦੀਆਂ ਫੈਕਟਰੀਆਂ ਤੁਹਾਡੇ ਬੱਦੀ ਲੱਗੀਆਂ, ਪੰਜਾਬ ਉੱਥੋਂ ਮੈਡੀਸਨ ਬਣਵਾਉਂਦਾ ਪਿਆ, ਤੇ ਉਹ 'ਚ ਪੰਜਾਬ ਕਿੱਥੋਂ ਆ ਗਿਆ? ਇਹਦਾ ਮਤਲਬ ਇਹ ਥੋੜ੍ਹਾ ਯਾਰ ਜਿਹਨੇ ਪੰਜਾਬ ਨੂੰ ਕਹਿ ਤਾ ਜਿਹੜਾ ਮਰਜ਼ੀ ਆਵੇ ਠੁੱਡ ਮਾਰ ਕੇ ਪੰਜਾਬ ਨੂੰ ਨਿਕਲ ਜੇ। ਫਿਰ ਜਿਹੜੇ ਡੀ ਐਡਿਕਸ਼ਨ ਸੈਂਟਰ 27 ਹੈ, ਉਹਦੇ ਵਿੱਚ ਸਰਕਾਰ ਵੱਲੋਂ ਜਿਹੜੀ ਸੈਂਟਰ ਦੀ ਮਿਨਿਸਟਰੀ ਹੈ ਉਹਦੇ ਵੱਲੋਂ ਸਰਵੇ ਕਰਾਇਆ ਗਿਆ ਤੇ 1170 ਜਿਹੜੇ ਆ, ਔਨ ਰਿਕਾਰਡ ਕਹਿਣ ਲੱਗਾ, ਇਹਦੇ 'ਚ 1% ਵੀ ਗਲਤੀ ਨਹੀਂ ਹੋਊਗੀ, 1170 ਡੀ ਐਡਿਕਸ਼ਨ ਸੈਂਟਰਾਂ 'ਚ ਜਿਹੜੇ ਸ਼ਾਮਲ ਸੀ ਹਿਮਾਚਲ 'ਚ, ਉਹਨਾਂ 'ਚੋਂ ਸਰਵੇ ਕੀਤਾ ਗਿਆ। 65% ਬੰਦੇ ਇਹੋ ਜਿਹੇ ਸੀਗੇ ਜਿਹੜੇ ਦੂਜੀਆਂ ਡਰੱਗ ਦੇ ਅਡਿਕਟ ਸੀਗੇ, ਕੋਈ ਭੰਗ ਦਾ, ਕੋਈ ਕੈਮੀਕਲ ਡਰੱਗ ਦਾ, ਤੇ ਉਹਦੇ 'ਚ ਪੰਜਾਬ ਕਿੱਥੋਂ ਆ ਗਿਆ? ਨਾ ਭੰਗ ਪੰਜਾਬ ਉਗਾ ਕੇ ਦਿੰਦਾ ਪਿਆ ਹਿਮਾਚਲ ਨੂੰ। 35% ਬੱਚੇ ਉਹ ਸੀਗੇ ਨਸ਼ੇੜੀ ਜਿਹੜੇ ਸਿਰਫ ਚਿੱਟਾ ਲੈਂਦੇ ਸੀਗੇ, ਤੇ ਚਿੱਟਾ ਪੰਜਾਬ ਨਹੀਂ ਉਗਾਉਂਦਾ, ਚਿੱਟਾ ਅਫਗਾਨਿਸਤਾਨ ਤੋਂ ਆਉਂਦਾ। ਤੇ ਇਹ ਹਕੂਮਤਾਂ ਦੀ ਫੇਲੀਅਰ ਹੈ ਕਿ ਸੂਬੇ ਦੀ ਸਰਹੱਦ ਦੀ ਰੱਖਿਆ ਜਿਹੜੀ ਉਹ ਨਹੀਂ ਪਾਕਿਸਤਾਨ ਤੋਂ ਹੋ ਪਾ ਰਹੀ, ਤੇ ਇਹਦੇ 'ਚ ਪੰਜਾਬ ਕਿੱਥੋਂ ਗੁਨਾਹਗਾਰ ਹੋ ਗਿਆ? ਜਿਹੜਾ ਉੱਠਦਾ ਪੰਜਾਬ ਦਾ ਨਸ਼ਾ ਇੱਧਰ ਆ ਗਿਆ ਜੀ, ਪੰਜਾਬ ਦਾ ਨਸ਼ਾ ਕਿਵੇਂ ਆ ਗਿਆ ਯਾਰ? ਪੰਜਾਬ 'ਚ ਤਾਂ ਕਿਸ ਚੀਜ਼ ਦੀ ਖੇਤੀ ਦਾ ਲਾਇਸੈਂਸ ਹੈ ਮੈਨੂੰ ਦੱਸ ਦਿਓ। ਹੋਰ ਤੁਹਾਨੂੰ ਮੈਂ ਦੱਸਣ ਲੱਗਾ, ਪੂਰੇ ਹਿੰਦੁਸਤਾਨ ਦੀ ਨਾਰਕੋਟਿਕ ਵਿਭਾਗ ਦਾ ਜਿਹੜਾ ਔਨ ਰਿਕਾਰਡ ਆਂਕੜਾ ਹੈ, ਦੇਸ਼ ਦੇ ਵਿੱਚ 1.2% ਲੋਕ ਜਿਹੜੇ ਆ ਨਾ ਨਸ਼ੇ ਨਾਲ ਜਿੰਨੇ ਐਡਿਕਟ ਆ, ਉਹਨਾਂ ਚੋਂ ਸਿਰਫ ਭੰਗ ਦਾ ਨਸ਼ਾ ਕਰਦੇ ਆ। ਤੇ ਭੰਗ ਦਾ ਨਸ਼ਾ ਨਾ ਹਿਮਾਚਲ 'ਚ 3.5% ਹੈ, ਦੇਸ਼ 'ਚ ਸਭ ਤੋਂ ਜ਼ਿਆਦਾ। ਤੇ ਉਹ 'ਚ ਪੰਜਾਬ ਕਿੱਥੋਂ ਆ ਗਿਆ ਮੈਨੂੰ ਦੱਸੋ? ਭੰਗ ਅਸੀਂ ਉਗਾ ਕੇ ਦਿੰਦੇ ਪਏ ਆ, ਅਸੀਂ ਉੱਥੋਂ ਕਿੱਥੋਂ ਸ਼ਾਮਲ ਹੋ ਗਏ?
ਜੇ ਹਿੰਦੁਸਤਾਨ ਦੇ ਬਾਕੀ ਸੂਬਿਆਂ 'ਚ 1.2% ਲੋਕ ਭੰਗ ਦਾ ਨਸ਼ਾ ਕਰਦੇ ਨੇ ਤੇ ਹਿਮਾਚਲ 'ਚ ਭੰਗ ਦਾ ਨਸ਼ਾ 3.5% ਕ੍ਰਾਸ ਕਰ ਗਿਆ, ਉਹਦੇ 'ਚ ਪੰਜਾਬ ਜ਼ਿੰਮੇਦਾਰ ਆ। ਇਹ ਹਿਮਾਚਲ ਦੇ ਵਿੱਚ ਨਾ ਇੱਕ ਸਿਆਸਤ, ਇਹ ਇਕੱਲੇ ਹਿਮਾਚਲ ਦੀ ਨਹੀਂ ਯਾਰ, ਇਹ ਹਿੰਦੁਸਤਾਨ ਦੇ ਕਿਸੇ ਸੂਬੇ 'ਚ ਚੱਲ ਜਾਓ, ਪੰਜਾਬੀਆਂ ਨੂੰ ਗਾਲਾਂ ਕੱਢਣੀਆਂ ਤੇ ਵੋਟਾਂ ਲੈਣੀਆਂ, ਇਹ ਟ੍ਰੈਂਡ ਬਣ ਗਿਆ। ਇੱਕ ਨੈਰੇਟਿਵ ਸੈੱਟ ਕਰਤਾ ਗਿਆ ਬਈ ਇੱਕ ਪੰਜਾਬ ਜਿਹੜਾ ਇਹ ਬਦਨਾਮ ਹੀ ਸਟੇਟ ਹੈ, ਇੱਥੇ ਸਾਰੇ ਜੀ ਇੱਥੇ ਅੱਤਵਾਦੀ ਰਹਿੰਦੇ ਆ, ਇੱਥੇ ਖਾਲਿਸਤਾਨੀ ਰਹਿੰਦੇ ਆ ਜੀ, ਇੱਥੇ ਜਿਹੜਾ ਉੱਠਦਾ ਡਰੱਗ ਵੇਚਣ ਵਾਲੀਆਂ, ਇੱਥਾਂ ਦਾ ਬਦਨਾਮ ਕਰਤਾ। ਜਿਵੇਂ ਕਈ ਵਾਰ ਤਾਂ ਯਾਰ ਮੈਂ ਨਾ ਹਿੰਦੀ ਭਾਸ਼ੀ ਲੋਕ ਜਿਹੜੇ ਪੰਜਾਬ ਕਦੀ ਨਹੀਂ ਆਉਂਦੇ, ਕਈ ਵਾਰ ਉਹਨਾਂ ਨਾਲ ਰਾਬਤਾ ਹੁੰਦਾ, ਚਲੋ ਅਸੀਂ ਕਈ ਵਾਰੀ ਕਾਨਫਰੰਸ 'ਚ ਚਲੇ ਜਾਂਦੇ ਹਾਂ ਯਾਰ, ਉਹ ਕਹਿੰਦੇ ਯਾਰ ਤੁਸੀਂ ਬਾਈ ਜੀ ਕਿੱਦਾਂ ਉੱਥੇ ਰਿਪੋਰਟਿੰਗ ਕਰਦੇ ਹੋ? ਮੈਂ ਇੱਕ ਵਾਰ ਦੀ ਗੱਲ ਆਪਣੀ ਦੱਸਣ ਲੱਗਾ, ਮੈਂ ਇੱਕ ਵਾਰ ਬੰਬੇ ਚਲਾ ਗਿਆ, ਇੱਕ ਉੱਥੇ ਕਾਨਫਰੰਸ ਸੀਗੀ, ਆਫਿਸ ਵੱਲੋਂ ਭੇਜਿਆ ਗਿਆ ਤੇ ਵੱਖ-ਵੱਖ ਅਦਾਰਿਆਂ ਦੇ ਉੱਥੇ ਪੱਤਰਕਾਰ ਆਏ ਹੋਏ ਸੀ ਤੇ ਕੋਈ ਕਰਨਾਟਕਾ ਤੋਂ ਸੀ, ਕੋਈ ਕਿਤੇ ਸੀ। ਤੇ 3 ਦਿਨ ਮੈਂ ਬੰਬੇ ਰਿਹਾ ਤੇ ਹੈ ਤਾਂ ਫਿਲਮ ਇੰਡਸਟਰੀ ਦੇ ਕੋਈ ਫੰਕਸ਼ਨ ਸੀ ਅਟੈਂਡ ਕਰਨੇ। ਉਹ ਮੈਨੂੰ ਇੱਕ ਹਿੰਦੀ ਭਾਸ਼ੀ ਪੱਤਰਕਾਰ ਸੀ, ਉਹ ਸਟੇਟ ਮੇਰੇ ਕੋਲ ਲਿਖੀ ਹੋ ਰਹੀ ਉਹਦੀ, ਮੇਰਾ ਖਿਆਲ ਉਹਦੀ ਕਰਨਾਟਕਾ ਦਾ ਸੀਗਾ। वो कहता आप पंजाब में कैसे काम करते हो, आपको गोलियां गोलियां नहीं लगती? ਮੈਂ ਕਿਹਾ ਕੀ ਹੋਇਆ? मैं भी हिंदी में क्या हुआ? तो कहता नहीं, यहाँ तो आपके पंजाब में तो सारी ड्रग की फैक्ट्रियाँ हैं, वहाँ तो नशा बिकता है और तो वहाँ पे तो गोलियाँ चलती हैं, आतंकवादी हैं। ਇਹ ਲੋਕਾਂ ਦੇ ਮਨ ਦੇ ਵਿੱਚ ਇੱਕ ਪਿਕਚਰ ਹਿੰਦੁਸਤਾਨ ਦੀਆਂ ਹਕੂਮਤਾਂ ਨੇ, ਏਜੰਸੀਆਂ ਨੇ ਤਿਆਰ ਕਰ ਦਿੱਤੀ ਕਿ ਪੰਜਾਬ ਜਿਹੜਾ ਉਹ ਇੱਕ ਇੱਦਾਂ ਦਾ ਸਟੇਟ ਹੈ ਜਿੱਥੇ ਗੋਲੀਆਂ ਚੱਲਦੀਆਂ ਅਤੇ ਜਿੱਥੇ ਨਸ਼ੇ ਦੀਆਂ ਦੁਕਾਨਾਂ ਰਾਸ਼ਨ ਦੇ ਡਿਪੂ ਵਾਂਗੂ ਜਾਂ ਕਰਿਆਨੇ ਵਾਂਗੂ ਖੁੱਲ੍ਹੀਆਂ। ਉਹ ਯਾਰ ਆ ਕੇ ਪੰਜਾਬ ਘੁੰਮੋ। मैंने उसको ਉਹਨੂੰ समझाया, मैंने कहा तुम कभी पंजाब आए हो? कहता नहीं। मैंने कहा फिर जाके देखो, वहाँ पे ऐसा कुछ भी नहीं है। कहता नहीं, ये राहुल गांधी ने बोला है वहाँ 70% लोग नशेड़ी हैं। ਮੈਂ ਕਿਹਾ ਯਾਰ ਜੇ ਪੋਲੀਟੀਕਲ ਲੋਕਾਂ ਦੀ ਰੋਟੀ ਚੱਲਦੀ ਹੈ ਤੇ ਉਹਦੇ 'ਚ ਉਹਨਾਂ ਨੂੰ ਪੰਜਾਬ ਨੂੰ ਹਿੱਟ ਕਰਕੇ ਹੀ ਚੱਲਦੀ ਹੈ, ਪੰਜਾਬ ਨੂੰ ਗਾਲਾਂ ਕੱਢ ਕੇ ਚੱਲਦੀ ਹੈ, ਪੰਜਾਬ ਨੂੰ ਤੁੰਨ ਕੇ ਚੱਲਦੀ ਹੈ ਤੇ ਤਦ ਦੇਸ਼ 'ਚ ਪੋਲਰਾਈਜ਼ ਹੋ ਕੇ ਵੋਟਾਂ ਪੈਂਦੀਆਂ। ਹਿਮਾਚਲ ਵੀ ਉਸੇ ਰਾਹ 'ਤੇ ਤੁਰਿਆ ਵੀ ਪੰਜਾਬੀਆਂ ਨੂੰ ਗਾਲਾਂ ਕੱਢ ਦਿਓ ਤੇ ਵੋਟਾਂ ਲੈ ਲਓ, ਹੋਰ ਉੱਥੇ ਕੀ ਆ?
ਡਾਕਟਰ ਸਾਹਿਬ, ਇੰਟਰਨੈਸ਼ਨਲ ਨਿਊਜ਼ ਰਿਪੋਰਟਸ ਗਵਾਹੀ ਭਰਦੀਆਂ ਨੇ ਇਸ ਗੱਲ ਦੀਆਂ। ਹਿਮਾਚਲ ਤੇ Rave Parties ਦੇ ਇਲਜ਼ਾਮ ਨੇ, ਹਿਮਾਚਲ ਨੂੰ ਅਚਾਨਕ ਕਿਹਾ ਜਾਣ ਲੱਗ ਗਿਆ ਗੇਟਵੇ ਆਫ ਮਿਲਾਨਾ। ਹੁਣ ਇਹ 'ਚ ਪੰਜਾਬ ਦਾ ਕੀ ਯੋਗਦਾਨ ਹੈ, ਹਿਮਾਚਲ ਸਰਕਾਰ ਇਹ ਦੱਸ ਦੇਵੇ ਫਿਰ।
ਯਾਰ ਮੈਂ ਇਹੀ ਕਹਿਣਾ, ਤੁਸੀਂ ਕੋਈ ਪੋਲੀਟੀਕਲ ਪਾਰਟੀ ਦੇਖ ਲਓ, ਮੈਂ ਹੁਣ ਨਾਂ ਲੈਣ ਲੱਗਾ ਬੀਜੇਪੀ ਦਾ, ਕੰਗਣਾ ਰਣੌਤ ਮੰਡੀ ਤੋਂ ਮੈਂਬਰ ਪਾਰਲੀਮੈਂਟ, ਉਹਨੇ ਘੱਟ ਪੰਜਾਬੀਆਂ ਦਾ ਯਾਰ ਜਲੂਸ ਕੱਢਿਆ, ਕਿੰਨਾ ਬੋਲੀ ਹੈ ਪੰਜਾਬ ਨਸ਼ਾ, ਪੰਜਾਬ ਅੱਤਵਾਦੀ। ਉਹਨੂੰ ਤਾਂ ਕੋਈ ਸਿੱਖ ਦਿਖ ਜੇ ਉਹਨੂੰ ਅੱਤਵਾਦੀ ਨਜ਼ਰ ਆਉਣ ਲੱਗ ਪੈਂਦਾ, ਉਹਨੂੰ ਕੋਈ ਪੰਜਾਬੀ ਦਿਖ ਜੇ ਉਹਨੂੰ ਇਹ ਲੱਗਣ ਲੱਗ ਪੈਂਦਾ ਪਤਾ ਨਹੀਂ ਨਸ਼ੇ ਦਾ ਝੋਲਾ ਚੁੱਕ ਕੇ ਨਾਲ ਆਇਆ, ਇਹਨੇ ਨਸ਼ਾ ਵੇਚਣ ਲੱਗ ਪੈਣਾ। ਯਾਰ ਬੀਜੇਪੀ ਦੀ ਮੈਂਬਰ ਪਾਰਲੀਮੈਂਟ ਨੇ ਇਹਨੂੰ ਬਦਨਾਮ ਕਰਤਾ, ਹੁਣ ਕਾਂਗਰਸ ਦੀ ਹਿਮਾਚਲ ਦੀ ਤੁੰਨਣ ਲੱਗ ਪਈ ਹੈ ਪੰਜਾਬ ਨੂੰ ਬਦਨਾਮ ਕਰਨ ਲਈ ਕਿ ਨਸ਼ਾ ਇੱਥੋਂ ਆ ਰਿਹਾ। ਦੇਖੋ ਜਿਹਦੇ ਰਗਾਂ 'ਚ ਪੰਜਾਬ ਦਾ ਖੂਨ ਹੈ, ਉਹ ਬੋਲੂਗਾ, ਉਹ ਉਹਦੀ ਫੇਵਰ 'ਚ ਬੋਲੂਗਾ। ਰਵਨੀਤ ਬਿੱਟੂ ਨੂੰ ਮੈਂ ਸ਼ਾਬਾਸ਼ ਦੇਨਾ, ਉਹ ਬੋਲਿਆ, ਕਹਿੰਦਾ ਇਹ ਕਾਂਗਰਸੀ MLA ਨੂੰ ਪਹਿਲਾਂ ਆਪਣਾ ਘਰ ਦੇਖਣਾ ਚਾਹੀਦਾ, ਪੰਜਾਬ ਇੱਦਾਂ ਦਾ ਨਹੀਂ। ਮੈਂ ਜਿਹੜੀਆਂ ਗੱਲਾਂ ਔਨ ਪ੍ਰੈਕਟੀਕਲ ਕਰ ਰਿਹਾ, ਉਦਾਹਰਨ ਦੇ ਤੌਰ 'ਤੇ ਕਰ ਰਿਹਾ। ਯਾਰ, ਇਹ ਕੱਲ੍ਹ ਦੀ ਗੱਲ ਹੈ, ਅੱਜ ਤੁਸੀਂ ਜ਼ਰੂਰ ਸਟੋਰੀ ਕਰਿਓ, ਤੁਹਾਡੇ ਲਈ ਆ, ਮੈਂ ਨੰਬਰ ਵੀ ਦਊਂਗਾ। ਕਰਤਾਰਪੁਰ ਦੇ ਕੋਲ ਪਿੰਡ ਹੈਗਾ ਦਿਆਲਪੁਰ, ਪੰਜਾਂ ਪਿੰਡਾਂ ਦੇ ਲੋਕਾਂ ਨੇ ਮਿਲ ਕੇ ਇੱਕ ਟਾਸਕ ਫੋਰਸ ਬਣਾਈ ਆਪਣੀ। ਕਹਿੰਦੇ ਯਾਰ ਅਸੀਂ ਆਪ ਪਿੰਡਾਂ ਦੇ ਬਾਹਰ ਨਾਕੇ ਲਾਵਾਂਗੇ ਤੇ ਉਹ 'ਚ ਸਾਰੇ ਮੁੰਡੇ ਨੌਜਵਾਨ, ਵੀ ਨਸ਼ੇ ਨਹੀਂ ਵਿਕਣ ਆਉਣ ਦੇਣਾ, ਜਿਹੜਾ ਨਸ਼ਾ ਵਿਕਣ ਲਈ ਇੱਧਰ ਆਊਗਾ ਤੇ ਉਹਨੂੰ ਫੜ ਲੈਣਾ। ਤੁਸੀਂ ਇਹ ਦੱਸੋ ਯਾਰ, ਇਹ ਪੰਜਾਬ ਤਾਂ ਜਾਗਰੂਕ ਹੋ ਗਿਆ, ਪੰਜਾਬ ਤਾਂ ਖੜ੍ਹਾ ਹੋ ਰਿਹਾ। ਪੰਜਾਬ ਦੀਆਂ ਆਰਮਡ ਫੋਰਸਿਸ ਅੱਗੇ ਨਾਲੋਂ ਤੁਸੀਂ ਦੇਖੋ ਰਿਕਵਰੀ ਆਫ ਡਰੱਗਸ ਕਿੰਨੀਆਂ ਵਧੀਆਂ। ਪੰਜਾਬ ਦੀਆਂ ਆਰਮਡ ਫੋਰਸਿਸ, ਮੰਨ ਲਓ ਇਸ ਟਾਈਮ DGP ਗੌਰਵ ਯਾਦਵ ਨੇ ਪੰਜਾਬ ਦੇ ਬਹੁਤ ਜ਼ਿਆਦਾ, ਮਤਲਬ ਤੁਸੀਂ ਦੇਖਿਆ ਕਦੀ ਅੰਮ੍ਰਿਤਸਰ, ਲੁਧਿਆਣੇ ਲਗਾਤਾਰ ਗੱਡੀਆਂ ਲੈ ਕੇ ਦੌੜ ਰਹੇ ਨੇ। DGP ਆਪਣੇ ਅਰਪਿਤ ਸ਼ੁਕਲਾ ਨੇ ਲਾਅ ਐਂਡ ਆਰਡਰ, RN ਢੋਕੇ ਨੇ, ਸਾਰੀ ਪੁਲਿਸ ਫੋਰਸ ਨੇ ਤਾਕਤ ਲਾਈ ਹੋਈ ਹੈ, ਪੂਰੀ ਇੰਟੈਲੀਜੈਂਸ ਸਰਵਿਸਿਜ਼ ਨੇ ਅਲੱਗ ਲਾਈ ਹੋਈ ਹੈ, RK Jaiswal ਦੀ ਟੀਮ ਨੇ। ਪੰਜਾਬ ਦੇ ਵਿੱਚ ਡਰੱਗਸ ਦੀ ਰਿਕਵਰੀ ਦੇਖੋ ਕਿੰਨੀ ਹੋ ਰਹੀ ਹੈ। ਤੇ ਹੁਣ ਤੁਹਾਨੂੰ ਲੱਗਦਾ ਕੋਈ ਕਮਰਸ਼ੀਅਲ ਰਿਕਵਰੀ ਇੰਨੀ ਹੋ ਰਹੀ ਹੋਵੇ ਜਾਂ ਬਹੁਤ ਜ਼ਿਆਦਾ? ਕਿਉਂਕਿ ਕਮਰ ਵੀ ਟੁੱਟਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਨਾ? ਤੁਸੀਂ ਇਹ ਦੇਖੋ, ਪੰਜਾਬ 'ਚ ਡਰੱਗ ਆਈ, ਲੇਕਿਨ ਬਣੀ ਥੋੜ੍ਹਾ ਇੱਥੇ ਆਈ, ਤਾਂ ਉੱਤੋਂ ਨਾ, ਭਾਵੇਂ ਤੁਸੀਂ ਡਰੋਨ ਰਾਹੀਂ ਆਈ ਹੈ, ਜੇ ਬਣੀ ਹੈ ਤਾਂ ਫਿਰ ਦੱਸੋ। ਹਾਂ, ਪੰਜਾਬ ਦੇ ਮੁੰਡੇ ਜਿਹੜੇ ਬਾਹਰ ਚਲੇ ਗਏ ਨੇ ਜਾਂ ਇੱਥੋਂ ਜਿਹੜੇ ਕ੍ਰਿਮੀਨਲ ਸੀਗੇ ਜਾਂ ਜੋ ਬਾਹਰ ਚਲੇ ਗਏ ਨੇ ਜਾਂ ਹੋਰ ਅਦਰ ਆਊਟਫਿਟਸ ਨਾਲ ਮਿਲ ਗਏ ਜਾ ਕੇ, ਉਹ ਪੰਜਾਬ ਦੇ ਵਿੱਚੋਂ ਠੀਕ ਹੈ ਇਹਨਾਂ ਨੂੰ ਕੋਰੀਅਰ ਇਸਤੇਮਾਲ ਕਰ ਰਹੇ ਆ। ਯਾਰ, ਪਿੱਛੇ ਜਿਹੀਆਂ ਡਰੱਗਸ ਫੜੀਆਂ ਗਈਆਂ, ਜਿਹੜੀਆਂ ਹੈਰੋਇਨ ਦੀ ਖੇਪ ਫੜੀ ਗਈ ਜਿਹੜੀ J&K ਤੋਂ ਆਈ ਸੀ ਪੰਜਾਬ 'ਚ। ਲਓ ਹੋਰ ਦੱਸੋ, ਮੇਰੇ ਕੋਲ ਪ੍ਰੂਫ ਹੈ।
ਡਾਕਟਰ ਸਾਹਿਬ, ਇੱਦਾਂ
ਤਿੰਨ ਵਾਰੀ ਕੰਸਾਈਨਮੈਂਟ ਫੜੀ ਗਈ ਵੱਡੀ, ਤਿੰਨ ਕੰਸਾਈਨਮੈਂਟਾਂ ਫੜੀਆਂ ਗਈਆਂ ਜਿਹੜੀਆਂ J&K ਤੋਂ ਪੰਜਾਬ 'ਚ ਆਈਆਂ ਸੀ। ਤੇ ਪੰਜਾਬ ਕਿੱਥੋਂ ਪੈਦਾ ਕਰ ਲੂਗਾ ਜੀ, ਮੈਨੂੰ ਇਹ ਦੱਸੋ।
ਡਾਕਟਰ ਸਾਹਿਬ, ਉਸ ਨਸ਼ੇ ਦੀ ਗੱਲ ਹਿਮਾਚਲ 'ਚ ਹੋ ਰਹੀ ਹੈ ਜਿਹੜਾ ਅੱਜ ਤੱਕ ਪੰਜਾਬ 'ਚ ਕਦੇ ਦੇਖਿਆ ਨਹੀਂ ਗਿਆ। LSDਆਂ ਵਰਗੇ ਡਰੱਗਸ ਉੱਥੇ ਵਿਕਦੇ, ਇਹਦੇ ਇਲਜ਼ਾਮ ਲੱਗ ਰਹੇ ਹਿਮਾਚਲ ਤੇ, ਇਹਦੀ ਕੌਣ ਜਵਾਬਦੇਹੀ ਦਊਗਾ?
ਗੱਲ ਇਹ ਹੈ ਨਾ, ਮੈਂ ਤੁਹਾਨੂੰ ਇਹ ਦੱਸਦਾ, ਬੇਸਿਕਲੀ ਰੋਟੀਆਂ ਸੇਕਣ ਦਾ ਸਿਰਫ ਤੇ ਸਿਰਫ ਪੰਜਾਬ ਇੱਕ ਉਹਨਾਂ ਨੂੰ ਲੱਗਦਾ ਇਹ ਤਵਾ ਹੈਗਾ ਜਲਦਾ, ਜਿਹੜਾ ਆਉਂਦਾ ਇਹਦੇ 'ਚ ਆ ਕੇ ਥੋੜ੍ਹਾ ਜਿਹਾ ਪੈਟਰੋਲ ਪਾਉਂਦਾ, ਆਪਣੀ ਅੱਗ ਸੇਕਦਾ ਤੇ ਤੁਰਦਾ ਬੰਦਾ, ਆਪਣੇ ਵੋਟਾਂ ਲੈਂਦੇ। ਉਹਨਾਂ ਨੂੰ ਪਤਾ ਹੈ ਵੀ ਪੰਜਾਬੀਆਂ ਨੂੰ ਗਾਲਾਂ ਕੱਢਦੇ ਆ ਤੇ ਵੋਟਾਂ ਪੈਂਦੀਆਂ। ਹੋਰ ਵੋਟਾਂ ਕਿਵੇਂ ਪੈਂਦੀਆਂ ਯਾਰ? ਹਿੰਦੁਸਤਾਨ ਦੀਆਂ ਹਕੂਮਤਾਂ ਤੇ ਏਜੰਸੀਆਂ ਨੇ ਐਡਾ ਖੇਡ ਖੇਡਿਆ ਬਈ ਅਸੀਂ ਕਿੱਥੇ ਲੇਹ ਲਦਾਖ ਤੋਂ ਸ਼ੁਰੂ ਹੋ ਗਏ, ਕਿੱਥੇ ਦਿੱਲੀ ਤੱਕ ਸਾਡਾ ਸਾਰਾ ਪੰਜਾਬ ਸੀਗਾ। ਅਸੀਂ ਪਾਕਿਸਤਾਨ ਤੋਂ ਜਦੋਂ ਪਹਿਲਾਂ ਦਾ ਪੰਜਾਬ ਦੀ ਗੱਲ ਕਰਦਾ, ਚਲੋ ਜਦੋਂ ਵੰਡ ਨਹੀਂ ਹੋਈ ਸੀ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਲਾਹੌਰ ਤੱਕ ਪੰਜਾਬ, ਯਾਰ ਕਿੱਡਾ ਵੱਡਾ ਪੰਜਾਬ ਸੀਗਾ। ਇਹਨਾਂ ਨੇ ਪਹਿਲਾਂ ਤਾਂ ਵੰਡ ਵੇਲੇ ਪੰਜਾਬ ਤੋੜਿਆ, ਫਿਰ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਅਲੱਗ ਕੀਤਾ। ਇਹਨਾਂ ਨੂੰ ਪਤਾ ਸੀ ਪੰਜਾਬੀ ਜੋਸ਼ੀਲੇ ਨੇ। ਫਿਰ ਇਹਨਾਂ ਨੇ ਕਿਹਾ ਹੁਣ ਇਹਨਾਂ ਨੂੰ ਵੀ 1966 'ਚ ਤਿੰਨ ਭਾਗਾਂ 'ਚ ਕਰ ਦਿਓ, ਫਿਰ ਤਿੰਨ ਪਾੜ ਕਰਤੇ। ਉਹ ਯਾਰ ਇਹ ਭਾਈ ਨੇ ਸਾਡੇ, ਇਹ ਭਾਈ ਨੇ ਸਾਡੇ। ਜੇ ਇਹ ਹਿਮਾਚਲ ਪੰਜਾਬ ਦਾ ਅੱਜ ਪਾਰਟ ਹੁੰਦਾ, 1966 'ਚ ਨਾ ਅਲੱਗ ਹੋਇਆ ਹੁੰਦਾ, ਫਿਰ ਇਹ ਬੋਲ ਪੈਂਦਾ? ਜਿਹੜੇ MLA ਸਾਹਿਬ ਬੋਲੇ ਨੇ, ਫਿਰ ਬੋਲ ਪੈਂਦੇ? ਫਿਰ ਕਿੱਥੋਂ ਬੋਲਣਾ ਸੀ? ਫਿਰ ਇਹਨਾਂ ਨੇ ਕਹਿਣਾ ਸੀ केंद्र सरकार की विफलता है, ये जो ड्रग पाकिस्तान से आ रही है ये केंद्र सरकार नहीं रोक पा रही है, सुरक्षा एजेंसियों में खामियां। ਇਹ ਸਿਰਫ ਰੋਟੀਆਂ ਸੇਕਦੇ ਨੇ। ਆ ਕੇ ਪੰਜਾਬੀਆਂ ਦਾ ਦਰਦ ਤਾਂ ਵੇਖਣ, ਪੰਜਾਬ ਨੂੰ ਆ ਕੇ ਦੇਖਣ ਤਾਂ ਸਹੀ। ਅਸੀਂ ਤੁਹਾਡਾ ਅੱਜ ਅਸੀਂ ਪਾਕਿਸਤਾਨ ਦੀ ਅਸੀਂ ਸਾਰੀਆਂ ਨਾਪਾਕ ਹਰਕਤਾਂ ਨੂੰ ਪੰਜਾਬੀਆਂ ਨੇ ਆਪਣੇ ਸੀਨੇ 'ਤੇ ਸੰਭਾਲਿਆ। ਅਗਨੀਵੀਰ ਯਾਰ ਮੁੰਡਾ ਕੱਲ੍ਹ ਸ਼ਹੀਦ ਹੋਇਆ, ਠੀਕ ਹੈ ਨਾ, ਪਿਛਲੇ ਹਫਤੇ ਵੀ ਸ਼ਹੀਦ ਹੋਇਆ। ਤੁਸੀਂ ਦੇਖੋ ਅਸੀਂ ਉਹਨਾਂ ਦੀਆਂ ਗੋਲੀਆਂ ਖਾ ਕੇ ਡਰੱਗ ਸਮਗਲਰਸ ਦਾ, ਪੰਜਾਬ ਪੁਲਿਸ ਦੇ ਤੁਹਾਡੇ ਸਾਹਮਣੇ ਮੁਲਾਜ਼ਮ ਲਗਾਤਾਰ ਕਿੰਨੇ ਐਨਕਾਊਂਟਰ ਹੋ ਰਹੇ ਆ, ਕਿੰਨੇ ਡਰੱਗ ਸਮਗਲਰਾਂ ਦੇ ਨਾਲ ਹੋ ਰਹੀ ਆ। ਪੰਜਾਬ ਪੁਲਿਸ ਨੇ ਖਾਕੀ ਨੇ ਆਪਣੀ ਜਾਨ 'ਤੇ ਬਾਜੀ ਲਾਈ ਹੋਈ ਆ। ਇਹ ਬੈਠੇ ਉੱਥੇ ਆ ਕੇ, ਇਹਨਾਂ ਨੂੰ ਕੀ ਇਹ ਸ਼ਿਮਲਾ ਧਰਮਸ਼ਾਲਾ ਡਲਹੌਜੀ ਹੈ, ਇਹ ਤਾਂ ਆਪਣੇ ਸੈਲਾਨੀਆਂ ਨਾਲ ਮੌਜਾਂ ਕਰਦੇ ਨੇ। ਇਹ ਤਾਂ ਰਹਿੰਦੇ ਇੱਦਾਂ ਨੇ ਯਾਰ, ਅਸੀਂ ਲੋਕ ਤਾਂ ਬੜੇ ਜਿਵੇਂ ਨਾ ਜੰਮੇ ਹੋਏ ਆ ਰਾਜੇ ਰਜਵਾੜੇ ਵਾਂਗੂ। ਇੱਥੇ ਆ ਕੇ ਪੰਜਾਬ 'ਚ ਪ੍ਰੈਕਟੀਕਲ ਕੰਮ ਕਰਕੇ ਦੇਖਣ ਹਾਲਾਤ ਕੀ ਹੈ। ਪੰਜਾਬ ਕਹਿਣਾ ਸੌਖਾ ਯਾਰ, it's a very difficult, ਕਹਿਣਾ ਸੌਖਾ, ਪ੍ਰੈਕਟੀਕਲ ਜ਼ਮੀਨੀ ਪੱਧਰ ਦੇ ਉੱਤੇ ਆ ਕੇ ਇਹ ਜਿਹੜੀਆਂ ਏਜੰਸੀਆਂ ਪਾਕਿਸਤਾਨ ਤੋਂ ਕੰਮ ਕਰ ਰਹੀਆਂ ਜਾਂ ਹੋਰ ਦੇਸ਼ ਦੀਆਂ ਹੋਰ ਜਿਹੜੀਆਂ ਐਂਟੀ ਫੋਰਸਿਸ ਆ ਕੰਮ ਕਰ ਰਹੀਆਂ, ਕਿੱਦਾਂ ਪੰਜਾਬੀ ਨਿਪਟਦੇ ਪਏ ਨੇ। ਹਾਂ, ਦੂਜੀ ਜਿਹੜੀ ਗੱਲ ਹੈਗੀ ਆ ਕਿ ਉੱਪਰ ਵਾਲੇ, ਕਿਉਂਕਿ ਪੰਜਾਬ ਦੇ ਵਿੱਚ ਬਦਨਾਮੀ ਬਹੁਤ ਹੋ ਚੁੱਕੀ ਡਰੱਗ ਕਰਕੇ। ਬਦਨਾਮੀ ਕਿੰਨਾ ਕਰਕੇ ਹੋਈ ਹੈ? ਪਿਛਲੀ ਹਕੂਮਤਾਂ ਕਰਕੇ ਹੋਈ ਹੈ ਔਰ ਉਹਨਾਂ ਦੇ ਕੇਸਿਸ ਵੀ ਉਹਨਾਂ ਦੇ ਉੱਤੇ ਚੱਲ ਰਹੇ ਨੇ। ਲੇਕਿਨ ਮੈਨੂੰ ਇੱਕ ਗੱਲ ਹੈਗੀ ਹੈ ਕਿ ਪੰਜਾਬ ਨੂੰ ਇੱਕ ਰੀਹੈਬਿਲਿਟੇਟ ਅਤੇ ਇੱਕ ਲੋਕਾਂ ਨੂੰ ਅਵੇਅਰ ਕਰਨ ਦੀ ਹੁਣ ਜ਼ਰੂਰਤ ਹੈ ਕਿ ਅਸੀਂ ਕੋਰੀਅਰ ਨਾ ਬਣੀਏ। ਅਸੀਂ ਕੋਰੀਅਰ ਵੀ ਨੌਜਵਾਨ ਇੱਥੋਂ ਦਾ ਕਿਉਂ ਬਣੇ? ਪੰਜਾਬ ਦੇ ਲੋਕ ਜਿਹੜੇ ਨੇ ਉਹ ਮਿਹਨਤਕਸ਼ ਲੋਕ ਨੇ। ਸਾਡੇ ਜਿਹੜੇ ਫਲਸਫੇ ਨੇ ਗੁਰੂ ਮਹਾਰਾਜ ਦੇ, ਉਹ 'ਚ ਕਿਰਤ ਹੈ, ਕਿਰਤ ਦੀ ਕਮਾਈ ਹੈ ਅਤੇ ਦਸਵੰਧ ਕੱਢਣਾ। ਅਤੇ ਇੱਧਰਲੇ ਪਾਸਿਓਂ ਮੇਰੀ ਤਾਂ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਪੰਜਾਬ ਦੇ ਵਿੱਚੋਂ ਆਪਾਂ ਕੋਈ ਡਰੱਗ ਦੇ ਕੋਰੀਅਰ ਬਣਦੇ ਹਾਂ ਜਾਂ ਗੈਰ ਸਮਾਜਿਕ ਤੱਤਵਾਂ ਦੇ ਹੱਥ ਚੜ੍ਹਦੇ ਹਾਂ, ਇੰਨਾ ਚੰਗਾ ਆਪਣੇ ਬਾਪ ਦਾਦਿਆਂ ਵੱਲ ਦੇਖੋ ਜਿਨ੍ਹਾਂ ਨੇ ਖੇਤਾਂ ਦੇ ਵਿੱਚ ਮਿਹਨਤ ਕੀਤੀ ਹੈ ਅਤੇ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਨੂੰ ਦੇਖ ਕੇ ਉਹਨਾਂ ਨੇ ਆਪਣੇ ਕਿਰਤ ਦੀ ਕਮਾਈ ਕੀਤੀ ਆ।
ਡਾਕਟਰ ਸਾਹਿਬ, ਹੈਰਾਨੀ ਹੁੰਦੀ ਹੈ ਜਦੋਂ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ। ਇਹਨਾਂ ਨੂੰ ਪੁੱਛਿਆ ਜਾਵੇ ਜਦੋਂ ਕਾਂਗਰਸ ਦੀ ਸਰਕਾਰ ਸੀ ਤੁਸੀਂ ਕਿੰਨਾ ਰੋਕ ਲਿਆ? ਅੱਜ ਜਿਹੜੇ ਪਰਿਵਾਰ ਨਸ਼ੇ ਨਾਲ ਪੀੜਤ ਹੈ ਉਹ ਇੱਕ ਗੱਲ ਕਹਿੰਦੇ ਆ, ਨਸ਼ਾ ਹੈ, ਲਵਾਇਆ ਕਿੰਨੇ, ਕਿੰਨੇ ਨਸ਼ੇ, ਕਿੰਨੇ ਸਾਡੇ ਪੁੱਤ ਨਸ਼ੇ ਤੇ ਲਾਏ। ਉਦੋਂ ਫਿਰ ਕਿਉਂ ਨਹੀਂ ਇਹ ਲੀਡਰ ਬੋਲਦੇ? ਉਦੋਂ ਬੜੇ ਚੁੱਪ ਕਰਕੇ ਬਹਿ ਜਾਂਦੇ।
ਯਾਰ ਗੱਲ ਪਤਾ ਕੀ ਹੈ, ਮੈਂ ਹੁਣੇ ਤੁਹਾਨੂੰ ਦੱਸ ਕੇ ਹਟਿਆ, ਇਹ ਸਰਕਾਰਾਂ ਦਾ ਖੇਡ ਹੁੰਦਾ। ਤੁਹਾਨੂੰ ਯਾਦ ਹੋਏਗਾ ਜਦੋਂ 2017 ਦੀਆਂ ਚੋਣਾਂ ਸੀ ਤੇ ਪੰਜਾਬ ਭਰ 'ਚ ਪੋਸਟਰ ਲਵਾਤੇ ਸੀ, मैं एक बार नहीं कहता, 100 बार कहता हूँ ਵੀ ਮਜੀਠੀਆ ਡਰੱਗ ਤਸਕਰ ਹੈ।
ਕੇਜਰੀਵਾਲ ਵੀ ਬੋਲੇ, ਸਾਰੇ ਹੀ ਬੋਲੇ, ਤੇ ਜਦ 2017 ਦੀਆਂ ਚੋਣਾਂ ਤੋਂ ਬਾਅਦ ਮਾਫੀ ਮੰਗਣੀ ਪੈ ਗਈ, ਠੀਕ ਹੈ ਨਾ, ਮਾਫੀ ਮੰਗਣੀ ਪੈ ਗਈ। ਯਾਰ ਮੈਂ ਜਿਹੜੀ ਗੱਲ ਪ੍ਰੈਕਟੀਕਲ ਕਹਿੰਦਾ, ਪੰਜਾਬ 'ਚ ਨਸ਼ੇ ਦੇ ਮੁੱਦੇ ਨੂੰ ਸਿਰਫ ਤੇ ਸਿਰਫ ਸਿਆਸਤ ਲਈ ਭੰਡਿਆ ਜਾਂਦਾ। ਹੁਣ ਇਹ ਦੇਖੋ, ਕੰਗਣਾ ਰਣੌਤ ਨੂੰ ਉਹ ਬੀਬੀ ਜਿਹੜੀ ਹੈ ਏਅਰਪੋਰਟ 'ਤੇ ਟੱਕਰੀ ਆਪਣੀ CISF ਦੀ, ਉਹਨੂੰ ਕੰਗਣਾ ਰਣੌਤ ਨੂੰ ਪੰਜਾਬ ਦੀ ਹਰ ਬੁੜੀ, ਹਰ ਕੁੜੀ, ਹਰ ਬੰਦਾ ਜਿਹੜਾ ਉਹਨੂੰ ਇਹੀ ਲੱਗਦਾ ਇਹ ਅੱਤਵਾਦੀ ਹੈ, ਇਹ ਖਾਲਿਸਤਾਨੀ ਹੈ। ਇਸ ਕਰਕੇ ਜੇ ਆਪਾਂ ਇੱਥੋਂ ਬੰਗਾਲ ਦੀ ਗੱਲ ਕਰ ਲਈਏ, ਕਿਵੇਂ ਇੱਕ IPS ਅਫਸਰ ਨੇ ਪੱਗ ਬੰਨੀ ਤੇ ਉਹਨੂੰ ਕਹਿੰਦੇ ਜੀ you are Khalistani. ਇਹ ਕੋਈ ਇਹਦਾ ਮਤਲਬ ਪੱਗ ਬੰਨ ਲਈ ਤੇ ਖਾਲਿਸਤਾਨੀ ਹੋ ਗਏ, ਅੱਤਵਾਦੀ ਹੋ ਗਏ। ਯਾਰ ਇੱਕ ਨਾ ਨੈਰੇਟਿਵ ਲੋਕਾਂ 'ਚ ਸੈੱਟ ਕਰਤਾ, ਉਹ ਨੈਰੇਟਿਵ ਦਾ ਇਸਤੇਮਾਲ ਹਿੰਦੁਸਤਾਨ ਦੀਆਂ ਪੰਜਾਬ ਨੂੰ ਛੱਡ ਕੇ ਬਾਕੀ ਸੂਬਿਆਂ 'ਚ ਵੋਟਾਂ ਲਈ ਇਸਤੇਮਾਲ ਕੀਤਾ ਜਾਂਦਾ ਕਿ ਦੇਖੋ ਜੀ ਪੰਜਾਬ ਮੇ ਇਹ ਹੈ, ਪੰਜਾਬ। ਮੈਂ ਤੁਹਾਨੂੰ ਦੱਸਾਂ, ਅਸੀਂ ਪੰਜਾਬ ਤੋਂ ਬਾਹਰ ਜਾ ਕੇ ਦੇਖੋ ਲੋਕਾਂ ਦੇ ਮਨਾਂ ਦੇ ਵਿੱਚ ਸਾਡੇ ਪੰਜਾਬ ਬਾਰੇ ਕਿੰਨੀ ਨਫ਼ਰਤ ਭਰੀ ਜਾ ਰਹੀ ਹੈ। ਇਹ ਦਰਦ ਹੁੰਦਾ ਕਈ ਵਾਰੀ ਯਾਰ ਸੁਣ ਕੇ, ਬਈ ਇਹੀ ਦਰਦ, ਇਹੀ ਜਿਹੜਾ ਪੰਜਾਬ ਦਾ ਵਰਤਾਂਤ ਪੰਜਾਬ ਬਾਰੇ ਸਿਰਜਿਆ ਗਿਆ, ਇਹੀ ਹਿਮਾਚਲ 'ਚ ਸਿਰਜਿਆ ਜਾ ਰਿਹਾ ਕਾਂਗਰਸ ਸਰਕਾਰ ਵੱਲੋਂ ਕਿ ਪੰਜਾਬ ਦੇ ਵਿੱਚ ਤਾਂ ਨਸ਼ੇ ਬੜੇ ਨੇ, ਨਸ਼ੇੜੀ ਨੇ, ਪੰਜਾਬ 'ਚ ਮਰਦੇ ਪਏ ਨੇ, ਸਾਡੇ ਹਿਮਾਚਲ ਨੂੰ ਨਸ਼ਾ ਲਾ ਤਾ। ਉਹ ਯਾਰ ਭੰਗ ਅਸੀਂ ਲਾਉਂਦੇ ਪਏ ਹਾਂ ਉੱਥੇ, ਤੁਸੀਂ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਪਰਸੈਂਟੇਜ ਭੰਗ ਦੀ ਕੰਜ਼ਿਊਮ ਦੀ ਤੁਹਾਡੇ ਉੱਥੇ ਹੈ ਹਿਮਾਚਲ।
ਹੁਣ ਤਾਂ ਉਗਾਉਣ ਵੀ ਲੱਗਣਗੇ।
ਹੁਣ ਉਗਾਉਣ ਵੀ ਲੱਗਣਗੇ, ਅਸੀਂ ਲਾਉਂਦੇ ਪਏ। ਇੱਥੇ ਤਾਂ ਚੂਰਾ ਪੋਸਤ ਤਾਂ ਮੱਧ ਪ੍ਰਦੇਸ਼ ਤੋਂ ਆਉਂਦੀ ਪਈ ਆ, ਤੇ ਮੱਧ ਪ੍ਰਦੇਸ਼ ਨੂੰ ਕੋਸ ਲਓ ਥੋੜ੍ਹਾ ਜਿਹਾ, ਮੱਧ ਪ੍ਰਦੇਸ਼ ਨੂੰ ਕੋਸ ਲਓ ਵੀ ਜਿੱਥੋਂ ਚੂਰਾ ਪੋਸਤ ਆਉਂਦੀ ਪਈ ਹੈ, ਪੰਜਾਬ ਨੂੰ ਜਿਹੜੇ ਭੇਜਦੇ ਪਏ ਉਹਨੂੰ ਨਹੀਂ ਕੋਸਣਾ, ਜਿੱਥੇ ਸ਼ਰੇਆਮ ਅਫੀਮ ਦੇ ਲਾਇਸੈਂਸ ਲੈ ਕੇ ਤੇ ਦੁਕਾਨਾਂ ਖੁੱਲ੍ਹੀਆਂ ਉਹਨਾਂ ਨੂੰ ਕੋਸੋ। ਇੱਥੇ ਤਾਂ ਕੁਛ ਵੀ ਹੈ ਨਹੀਂ ਗਾ। ਇੱਥੇ ਤਾਂ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਇਹਦੀ ਇੱਕ ਤਸਵੀਰ ਜਿਹੜੀ ਹੈ ਨਾ ਸਾਹਿਬ ਸਿੰਘ ਜੀ, ਉਹਨੂੰ ਨੈਗੇਟਿਵ ਬਣਾ ਕੇ ਦਿਖਾਤੀ ਹੋਈ।
ਇਹਦੇ ਆਪੋਜ਼ਿਟ ਡਾਕਟਰ ਸਾਹਿਬ ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਆ, ਗੁਜਰਾਤ ਬੰਦਰਗਾਹ ਦੇ ਉੱਤੇ ਕਿੰਨੀ ਡਰੱਗ ਆ ਰਹੀ ਹੈ। ਪਿਛਲੇ ਦਿਨੀ ਬਹੁਤ ਸਾਰੀ ਡਰੱਗ ਫੜੀ ਗਈ, ਉਹਦੇ ਬਾਰੇ ਕੋਈ ਨਹੀਂ ਗੱਲ ਕਰ ਰਿਹਾ, ਆਪੋਜੀਸ਼ਨ 'ਚ ਕੋਈ ਗੱਲ ਨਹੀਂ ਕਰ ਰਿਹਾ, ਕੈਬਨਿਟ 'ਚ ਕੋਈ ਗੱਲ ਨਹੀਂ ਹੋ ਰਹੀ, ਸੁਰਖੀਆਂ ਦਾ ਹਿੱਸਾ ਬਣੀ, ਨਿਬੜ ਗਈ ਗੱਲ ਖਤਮ।
ਅਸਲ 'ਚ ਉੱਥੇ ਪੰਜਾਬ ਪੁਲਿਸ ਤੈਨਾਤ ਹੁੰਦੀ ਤਾਂ ਜ਼ਰੂਰ ਰੌਲਾ ਪੈਣਾ ਸੀ, ਪੰਜਾਬ ਪੁਲਿਸ ਨੇ ਡਰੱਗ ਲੈ ਆਂਦੀ। ਬੇਸਿਕਲੀ ਇਹ ਹੈ ਕਿ ਸੈਂਟਰਲ ਸਰਕਾਰਾਂ ਦੇ ਖਿਲਾਫ, ਏਜੰਸੀਆਂ ਦੇ ਖਿਲਾਫ ਇਹਨਾਂ ਕੋਲ ਬੋਲਣ ਦੀ ਤਾਕਤ ਨਹੀਂ ਹੈਗੀ। ਉੱਥੇ ਬੰਦਰਗਾਹ ਦੇਖੋ, ਪਤਾ ਕੀ ਹੈ, ਪਹਿਲਾਂ ਇੱਕ ਵਾਰ ਤੁਹਾਨੂੰ ਯਾਦ ਹੋਏਗਾ ਕਿ ਅਟਾਰੀ ਬੰਦਰ, ਅਟਾਰੀ ਤੋਂ ਆਪਣੇ ਬਾਰਡਰ ਤੋਂ ਕੰਸਾਈਨਮੈਂਟ ਬਹੁਤ ਆਈ ਸੀ ਚਿੱਟੇ ਦੀ ਤੇ ਫੜੀ ਗਈ। ਬੋਰੀਆਂ ਸੀਗੀਆਂ ਨਮਕ ਦੀਆਂ, ਉਹਨਾਂ ਦੇ ਵਿੱਚ ਹੀ ਘੁਮਾ ਫਿਰਾ ਕੇ ਆ ਗਈ ਸੀ। ਤੇ ਉਹ ਚੀਤਾ ਜਿਹੜਾ ਤੇ ਨਵਪ੍ਰੀਤ ਨਵ ਹੈ ਮੁੰਡਾ ਮਾਝੇ ਦਾ, ਉਹ ਅੱਜ ਕੱਲ੍ਹ ਬਾਹਰ ਹੈ, ਇਹਨਾਂ ਦਾ ਸਾਰਾ ਕੰਸਾਈਨਮੈਂਟ ਸੀ, ਕਰੀਬ ਮੇਰੇ ਖਿਆਲ 400-500 ਕਰੋੜ ਦੀ ਕੰਸਾਈਨਮੈਂਟ ਸੀ।
ਇੱਥੇ ਬੜੀ ਸਖਤੀ ਕੀਤੀ ਪੁਲਿਸ ਨੇ, ਬਹੁਤ ਜ਼ਬਰਦਸਤ, ਸ਼ਾਬਾਸ਼ ਹੈ ਪੰਜਾਬ ਪੁਲਿਸ ਦੀ ਕਿ ਐਡੀ ਵੱਡੀ ਕੰਸਾਈਨਮੈਂਟ ਫੜੀ ਤੇ ਇਹਨਾਂ ਦਾ ਨੈਟਵਰਕ ਬ੍ਰੇਕ ਹੋਇਆ। ਫਿਰ ਇਹਨਾਂ ਨੇ ਦੇਖਿਆ, ਯਾਰ ਇਹ ਤਾਂ ਬੜਾ ਔਖਾ ਜਿਹਾ ਹੋ ਗਿਆ ਵੀ ਇੱਥੇ ਤਾਂ ਪੰਜਾਬ ਪੁਲਿਸ ਬੜੀ ਸਖਤੀ ਕਰਨ ਲੱਗ ਪਈ, ਵੱਡੀ ਕੰਸਾਈਨਮੈਂਟ ਕਮਰ ਟੁੱਟ ਜਾਂਦੀ ਨਾ ਜੀ, ਤੁਹਾਡੀ 3-4 ਸਾਲ ਦੀ ਕਮਾਈ ਇਕੱਠੀ ਚਲੀ ਗਈ। ਫਿਰ ਇਹਨਾਂ ਨੇ ਉਹ ਬੰਦਰਗਾਹ ਨੂੰ ਚੂਜ਼ ਕਰ ਲਿਆ। ਬੰਦਰਗਾਹ ਤੋਂ ਕੰਸਾਈਨਮੈਂਟ ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ ਪਾਕਿਸਤਾਨ, ਪਾਕਿਸਤਾਨ ਤੋਂ ਗੁਜਰਾਤ ਬੰਦਰਗਾਹ, ਉੱਥੋਂ ਉਤਰ ਕੇ ਆਉਂਦੀ ਰਹੀ। ਹੁਣ ਮੈਨੂੰ ਇਹ ਦੱਸੋ, ਗੁਜਰਾਤ ਦੀ ਡਰੱਗ ਉਤਰੀ ਉੱਥੇ, ਕੰਸਾਈਨਮੈਂਟ ਉੱਥੇ ਉਤਰਦੀ ਪਈ ਆ, ਬਦਨਾਮ ਪੰਜਾਬ ਨੂੰ ਕਰੀ ਜਾ ਰਹੇ ਆ ਤੇ ਗੁਜਰਾਤ ਦੇ ਖਿਲਾਫ ਬੋਲਣ ਦੀ ਹਿੰਮਤ ਥੋੜ੍ਹਾ ਹੈਗੀ ਆ। ਇਹਨਾਂ ਨੂੰ ਪਤਾ ਗੁਜਰਾਤ ਦੇ ਖਿਲਾਫ ਬੋਲੇ ਨਹੀਂ ਤੇ ਕੇਸ ਖੁੱਲ੍ਹੇ ਨਹੀਂ।
ਇਹ ਸਿਚੁਏਸ਼ਨ ਫਿਲਹਾਲ ਹਿਮਾਚਲ ਪ੍ਰਦੇਸ਼ ਸੰਬੰਧੀ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।